ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ। ਮਨ ਚਿੰਦਿਆ ਫਲ ਪਾਵਣਾ, ਹਉਮੈ ਵਿੱਚੋਂ ਜਾਏ। ਹਰ ਜੀਉ ਨਿਮਾਣਿਆ ਤੂੰ ਮਾਨ, ਨਿਚ ਜਿਹਾ ਚੀਜ਼ ਕਰੇ ਮੇਰਾ ਗੋਬਿੰਦ, ਤੇਰੀ ਕੁਦਰਤ ਕੋ ਕੁਰਬਾਨ। ਜ਼ਾਹਰਾ ਜ਼ਹੂਰ ਹਾਜ਼ਰਾ ਹਜ਼ੂਰ, ਸਰਬ ਕਲਾ ਭਰਪੂਰ ਸਮਰੱਥ ਗੁਰੂ, ਲੋਕ ਪਰਲੋਕ ਦੇ ਰਖਿਅਕ ਭਗਤ ਵਸ਼ਲ, ਗਿਆਨ ਦੇ ਸਾਗਰ, ਗੁਰੂਆਂ ਦੇ ਗੁਰੂ, ਸ਼ਬਦ ਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਗੋਦ ਹਜ਼ੂਰੀ ਵਿੱਚ ਗੁਰੂ ਸ਼ਬਦ ਦੇ ਨਾਲ ਜੁੜ ਬੈਠੀ ਸਾਧ ਸੰਗਤ ਜੀ, ਵੱਡਿਆਂ ਭਾਗਾਂ ਵਾਲੇ ਹੋ। ਗੁਰੂ ਸਾਹਿਬ ਨੇ ਮਿਹਰ ਕਿਰਪਾ ਦਇਆ ਕੀਤੀ ਹੈ, ਸਵਾਸ ਦਿੱਤੇ ਨੇ, ਤੰਦਰੁਸਤੀਆਂ ਬਖਸ਼ੀਆਂ ਨੇ, ਉਦਮ ਇਸ਼ਨਾਨ ਬਖਸ਼ਿਆ, ਅੰਦਰ ਚਾਅ ਬਖਸ਼ਿਆ, ਅੰਦਰ ਖਿੱਚ ਬਖਸ਼ੀ ਹੈ, ਤਾਂ ਅਸੀਂ ਆਪਣੇ ਗੁਰੂ ਦੀ ਗੋਦ ਵਿੱਚ ਆ ਕਰ ਮਹਾਰਾਜ ਤੋਂ ਬਖਸ਼ਿਸ਼ ਮਿਹਰ ਕਿਰਪਾ ਲੈ ਰਹੇ ਹਾਂ। ਸਭ ਤੋਂ ਦੁਨੀਆ ਦਾ ਕੀਮਤੀ ਧਨ ਜਿਹੜਾ ਜਿਹੜਾ ਕਿਸੇ ਵੀ ਕੰਟਰੀ ਦੀ ਕਰੰਸੀ ਦੇ ਨਾਲ ਜਿਹੜਾ ਹੈ ਉਹਦੀ ਤੁਲਨਾ ਨਹੀਂ, ਕੰਪੈਰੀਜ਼ਨ ਨਹੀਂ ਕੀਤਾ ਜਾ ਸਕਦਾ, ਉਹ ਧਨ ਸਾਨੂੰ ਅੰਮ੍ਰਿਤ ਵੇਲੇ ਇਸ ਵੱਤਰ ਦੇ ਰੂਪ ਦੇ ਵਿੱਚ, ਬੀਜ ਦੇ ਰੂਪ ਦੇ ਵਿੱਚ ਸਾਨੂੰ ਮਿਲ ਰਿਹਾ ਹੈ। ਇਸ ਕਰਕੇ ਅਸੀਂ ਵੱਡਿਆਂ ਭਾਗਾਂ ਵਾਲੇ ਹਾਂ। ਸਭ ਤੋਂ ਕੀਮਤੀ ਦੁਨੀਆ ਦੀ ਚੀਜ਼ ਜਿਹੜੀ ਹੈ ਉਹ ਗੁਰੂ ਦੇ ਚਰਨੇ ਅੰਮ੍ਰਿਤ ਵੇਲਾ ਹੈ, ਮਹਾਰਾਜ ਦਾ ਸ਼ਬਦ ਹੈ, ਸ਼ਬਦ ਦੀ ਵਿਚਾਰ ਹੈ ਸਭ ਤੋਂ ਉੱਤਮ। ਹਰ ਕੀ ਕਥਾ ਨਾਮ ਸੁਣਤ ਦਰਦ ਦੁੱਖ ਲੱਥਾ। ਸੋ ਗੁਰੂ ਸਾਹਿਬ ਮਿਹਰ ਕਰਨ, ਕਿਰਪਾ ਕਰਨ। ਅੱਜ ਧੰਨ ਧੰਨ ਗੁਰੂ ਅੰਗਦ ਦੇਵ ਮਹਾਰਾਜ ਜੀ ਦੀ ਗੁਰਤਾ ਗੱਦੀ ਦਿਵਸ ਹੈ, ਇਸ ਦੀਆਂ ਆਪ ਜੀ ਨੂੰ ਲੱਖ ਲੱਖ ਵਧਾਈਆਂ। ਹੁਣ ਆਓ ਚੰਦ ਵਿਚਾਰਾਂ ਆਰੰਭ ਕਰਕੇ ਫਿਰ ਜੋ ਸ਼ਬਦ ਹੈ ਆਸਾ ਦੀ ਵਾਰ ਦਾ, ਉਸ ਦੀ ਆਪਾਂ ਫਿਰ ਸ਼ਲੋਕ ਦੀ ਵਿਚਾਰ ਕਰਨੀ ਹੈ। ਧੰਨ ਧੰਨ ਗੁਰੂ ਨਾਨਕ, ਨਾਨਕ ਨਿਰਮਲ ਪੰਥ ਚਲਾਇਆ। ਗੁਰੂ ਨਾਨਕ ਪਾਤਸ਼ਾਹ ਨੇ ਇਸ ਸੰਸਾਰ ਦੇ ਵਿੱਚ ਆ ਕੇ ਕੀ ਕੀਤਾ? ਦੇਖੋ, ਧਰਮ ਤੇ ਪਹਿਲਾਂ ਵੀ ਸਨ, ਠੀਕ ਹੈ ਜੀ, ਦੁਨੀਆ ਪਹਿਲਾਂ ਵੀ ਜਿਉਂਦੀ ਸੀ, ਪਹਿਲਾਂ ਵੀ ਮਰਦੀ ਸੀ। ਕਦੋਂ? ਚੌਦਾਂ ਸੌ ਉਣਹੱਤਰ ਈਸਵੀ ਤੋਂ ਪਹਿਲਾਂ ਮੁਸਲਮਾਨ ਸਨ, ਇਸਲਾਮ ਸੀ, ਸਨਾਤਨੀ ਸੀ, ਬੜੇ ਹੋਰ ਵੀ ਲੋਕ ਸਨ, ਬੜੇ ਧਰਮ ਸਨ, ਉਦੋਂ ਉਹ ਵੀ ਸਨ। ਤੇ ਗੁਰੂ ਨਾਨਕ ਪਾਤਸ਼ਾਹ ਜੀ ਜਦੋਂ ਇਸ ਸੰਸਾਰ ਦੇ ਉੱਪਰ ਆਏ ਤੇ ਉਹਨਾਂ ਨੇ ਇਹ ਨਿਰਮਲ ਪੰਥ ਕਿਉਂ ਚਲਾਇਆ, ਇੱਕ ਵੱਖਰਾ ਇਹ ਧਰਮ ਕਿਉਂ ਚਲਾਇਆ, ਕੀ ਜ਼ਰੂਰਤ ਪਈ, ਪਹਿਲਾਂ ਵਾਲੇ ਕੀ ਮਾੜੇ ਸਨ? ਵਿਚਾਰਾਂ ਜੇ ਕਰੀਏ ਨਾ ਗੁਰਬਾਣੀ ਦੀਆਂ ਤੇ ਅੱਗੇ ਤੋਂ ਅੱਗੇ ਬਹੁਤ ਡੂੰਘਾਈ ਵਿੱਚ ਬੜੇ ਸਵਾਲ ਖੜ੍ਹੇ ਹੁੰਦੇ ਨੇ, ਜਵਾਬ ਵੀ ਮਿਲਦੇ ਨੇ ਤੇ ਵੱਧਦਾ ਹੀ ਜਾਂਦਾ ਅੱਗੇ ਸਾਰਾ ਕਾਰਜ। ਕਿਸੇ ਨਵੀਂ ਚੀਜ਼ ਦੀ ਸ਼ੁਰੂਆਤ ਕੀਤੀ ਜਾਏ ਜਾਂ ਕਿਸੇ ਨਾਲੋਂ ਕੋਈ ਹੋਰ ਨਿਖਰ ਕੇ ਨਿਖਾਰ ਕੇ ਚੀਜ਼ ਨੂੰ ਪੇਸ਼ ਕਰੇ ਤੇ ਲੋਕ ਉਸ ਨੂੰ ਪਸੰਦ ਕਰਦੇ ਨੇ। ਇੱਕ ਆਲਰੇਡੀ ਪਹਿਲਾਂ ਕੋਈ ਚੀਜ਼ ਚੱਲ ਰਹੀ ਹੈ, ਸੋਹਣੀ ਹੈ, ਦੁਨੀਆ ਦੇਖ ਰਹੀ ਹੈ, ਵਰਤ ਰਹੀ ਹੈ, ਕੋਈ ਗੱਲ ਨਹੀਂ, ਸੋਹਣੀ ਲੱਗਦੀ ਹੈ। ਕਈ ਵਾਰ ਇਸ ਤਰ੍ਹਾਂ ਹੁੰਦਾ, ਕੋਈ ਐਸਾ ਕਾਰੀਗਰ ਹੁੰਦਾ, ਕੋਈ ਉਹ ਉਹ ਜਿਹੜੀ ਪਹਿਲਾਂ ਡਿਜ਼ਾਈਨ ਚੀਜ਼ ਬਣਾਈ ਜਾਂਦੀ ਹੈ, ਜਦੋਂ ਉਹ ਪੜ੍ਹਾਈ ਕਰਕੇ ਜਾਂ ਬਖਸ਼ਿਸ਼ ਦੇ ਨਾਲ ਉਹ ਚੀਜ਼ ਨੂੰ ਸਾਹਮਣੇ ਲਿਆਉਂਦਾ, ਬੰਦਾ ਕਹਿੰਦਾ ਵੀ ਆਹ ਵਧੀਆ, ਆਹ ਠੀਕ ਹੈ। ਉਹ ਜਿਹੜੀ ਪਹਿਲਾਂ ਵੀਹ ਸਾਲ ਵਾਲੀ ਸੀ ਉਹਦੇ ਵਿੱਚ ਆਹ ਵੀ ਕਮੀ ਸੀ, ਆਹ ਵੀ ਕਮੀ ਸੀ, ਆਹ ਵੀ ਕਮੀ ਸੀ। ਅਸੀਂ ਨਹੀਂ ਕਹਿੰਦੇ ਵੀਹ ਸਾਲ ਪਹਿਲਾਂ ਜਿਹੜਾ ਘਰ ਬਣਾਇਆ ਸੀ ਤੇ ਜਿਹੜਾ ਅੱਜ ਘਰ ਬਣਾਇਆ ਉਹਦੇ ਵਿੱਚ ਸਾਨੂੰ ਫਰਕ ਜਾਪਦਾ ਲੱਗਦਾ, ਪਰ ਇਹ ਵੀ ਨਹੀਂ ਕਹਿ ਸਕਦੇ ਕਿ ਜਿਹੜਾ ਪਹਿਲਾ ਘਰ ਵੀਹ ਸਾਲ ਬਣਾਇਆ ਸੀ ਜਾਂ ਚਾਲੀ ਸਾਲ ਬਣਾਇਆ ਸੀ ਉਹ ਖਰਾਬ ਸੀ। ਉਸ ਸਮੇਂ ਉੱਦਾਂ ਦਾ ਠੀਕ ਸੀ, ਉਨੇ ਕੁ ਪੈਸੇ ਸੀ, ਉਨੇ ਕੁ ਮਤਲਬ ਜ਼ਰੂਰਤਾਂ ਸੀ, ਉੱਦਾਂ ਦੇ ਸਿੱਧੇ ਖਾਨਿਆਂ ਵਾਲੇ ਸਾਨੂੰ ਬਾਲਿਆਂ ਵਾਲੇ ਸ਼ਤੀਰਾਂ ਵਾਲੇ ਘਰ ਚਾਹੀਦੇ ਸੀ, ਉੱਦਾਂ ਦੇ ਮਿਲ ਗਏ, ਉਹ ਵੀ ਚੰਗੇ ਸੀ, ਅੱਜ ਵੀ ਚੰਗੇ ਆ, ਮਾੜਾ ਨਹੀਂ ਕਹਿਣਾ। ਪਰ ਦਿਨੋਂ ਦਿਨ ਜਿਹੜੀ ਆ ਉਹ ਤਰੱਕੀ ਹੋ ਰਹੀ ਹੈ। ਸਾਡੇ ਜਿਹੜੇ ਮਾਂ-ਬਾਪ ਸੀ ਉਹਨਾਂ ਦੀ ਜਿਹੜੀ ਸੋਚ ਹੈ, ਉਹਨਾਂ ਦੀ ਸੋਚ ਨਾਲੋਂ ਜਿਹੜੇ ਅਸੀਂ ਜੰਮੇ ਆ ਉਹਨਾਂ ਦੀ ਸੋਚ ਅੱਗੇ ਆ। ਜਿਹੜੇ ਸਾਡੇ ਨਿਆਣੇ ਅੱਗੇ ਜੰਮੇ ਨੇ ਉਹਨਾਂ ਦੀ ਸਾਡੇ ਤੋਂ ਅੱਗੇ ਆ। ਪਰ ਅਸੀਂ ਇਹ ਨਹੀਂ ਕਹਿਣਾ ਲੈ ਵੀ ਤੁਸੀਂ ਅੱਗੇ ਕਿੱਦਾਂ ਬਈ, ਨਹੀਂ, ਜ਼ਮਾਨਾ ਬਦਲਦਾ, ਸਮਾਂ ਬਦਲਣਾ ਹੀ ਇਸ ਨੂੰ ਕਹਿੰਦਾ ਵੀ ਜ ਕਹਿੰਦੇ ਨੇ ਜਦੋਂ ਵਿਚਾਰ ਬਦਲ ਜਾਏ, ਸੋਚ ਬਦਲ ਜਾਏ, ਤਰੱਕੀ ਹੋ ਜਾਏ, ਚੀਜ਼ਾਂ ਹੋਰ ਨਵੀਆਂ ਆ ਜਾਣ, ਫਿਰ ਜ਼ਮਾਨਾ ਬਦਲਿਆ ਹੀ ਸਮਝਿਆ ਜਾਂਦਾ। ਮੈਂ ਵਿਚਾਰ ਆਰੰਭ ਲੱਗਾ ਸੀ ਕਰਨ ਵੀ ਗੁਰੂ ਨਾਨਕ ਨਿਰਮਲ ਪੰਥ ਚਲਾਇਆ। ਗੁਰੂ ਨਾਨਕ ਮਹਾਰਾਜ ਹੈ ਤੇ ਉਹ ਨਿਰੰਕਾਰ ਹੈ, ਸਟੱਡੀ ਕਰਨ ਦੀ ਉਹਨਾਂ ਨੂੰ ਜ਼ਰੂਰਤ ਨਹੀਂ, ਸਾਨੂੰ ਪੈਂਦੀ ਹੈ, ਸਾਨੂੰ ਪੈਂਦੀ ਹੈ। ਉਹ ਨਿਰੰਕਾਰ ਨੇ, ਉਹਨਾਂ ਅੱਗੇ ਕੋਈ ਖੜ੍ਹ ਨਹੀਂ ਸਕਦਾ। ਉਹਨਾਂ ਨੇ ਉਹਨਾਂ ਨੂੰ ਸਾਰਾ ਹੀ ਪਤਾ ਹੈ। ਉਹਨਾਂ ਨੇ ਸਭ ਧਰਮਾਂ ਨੂੰ ਦੇਖਿਆ, ਪੜ੍ਹਿਆ, ਸੁਣਿਆ, ਜਿਹੜੀਆਂ ਚੀਜ਼ਾਂ ਉਹਨਾਂ ਨੂੰ ਉਹਨਾਂ ਵਿੱਚ ਨਹੀਂ ਚੰਗੀਆਂ ਲੱਗੀਆਂ, ਫਿਰ ਬਾਬੇ ਨੇ ਇੱਕ ਉਹ ਚੀਜ਼ ਚਲਾਈ, ਉਹ ਪੰਥ ਚਲਾਇਆ ਜਿਹਦੇ ਵਿੱਚ ਗੁਰਮਤਿ, ਜਿਹਦੇ ਵਿੱਚ ਕੇਵਲ ਪ੍ਰਧਾਨ ਸ਼ਬਦ, ਇਨਸਾਨ ਨਹੀਂ, ਇਨਸਾਨ ਦੀ ਪੂਜਾ ਨਹੀਂ, ਇਨਸਾਨ ਦੇ ਅੱਗੇ ਥਾਲੀਆਂ ਚੱਕ ਕੇ ਲੱਗਿਆ ਫਿਰ ਇਨਸਾਨ ਇਨਸਾਨ ਨੂੰ ਲੁੱਟੀ ਜਾਏ, ਇਹ ਗੁਰੂ ਨਾਨਕ ਮਹਾਰਾਜ ਜੀ ਦੇ ਜੋ ਸਿਧਾਂਤ ਹੈ ਸਿੱਖਿਆ ਉਹਦੇ ਵਿੱਚ ਨਹੀਂ। ਜਿਵੇਂ ਮਹਾਰਾਜ ਜਗਨਨਾਥਪੁਰੀ ਦੇ ਵਿੱਚ ਕਹਿੰਦੇ ਨੇ ਚਲੋ ਮਹਾਰਾਜ ਆਰਤੀ ਕਰੋ, ਮਹਾਰਾਜ ਜੀ ਨੂੰ ਕਹਿੰਦੇ ਆ ਚੱਕੋ ਥਾਲ, ਇਹਦੇ ਵਿੱਚ ਜਗਾਓ ਦੀਵੇ, ਇਹ ਦੀਵਿਆਂ 'ਚ ਪਾਓ ਤੇਲ ਦੇ ਇਹਨੂੰ ਇੱਦਾਂ ਉੱਤੋਂ ਦੀ ਥੱਲੇ ਨੂੰ ਘੁਮਾਓ। ਮਹਾਰਾਜ ਕਹਿੰਦੇ ਆਪਾਂ ਤਾਂ ਨਹੀਂ ਇਹ ਕੰਮ ਕਰਦੇ। ਨਾਨਕ ਨਿਰਮਲ ਪੰਥ ਚਲਾਇਆ ਕਿਉਂ? ਮਹਾਰਾਜ ਹੁਣ ਵਿਚਾਰਾਂ ਬੜੀਆਂ ਲੰਬੀਆਂ ਹੋ ਸਕਦੀਆਂ ਨੇ। ਇਹ ਦੀਵੇ ਦਾ ਕੀ ਮਤਲਬ, ਇਹ ਤੇਲ ਦਾ ਕੀ ਮਤਲਬ? ਗੱਲ ਤੇ ਇਹਦੀ ਅੰਦਰ ਮਨ ਦੇ ਨਾਲ ਹੈ ਨਾ। ਮਨ ਸਮਝਾਵਨ ਕਾਰਨੇ ਕਛੂਅਕ ਪੜੀਏ ਗਿਆਨ। ਕੋਈ ਦੇਸੀ ਘਿਓ ਦਾ ਦੀਵਾ ਜਗਾ ਲੈਂਦਾ ਤੇ ਕੋਈ ਸਰ੍ਹੋਂ ਦੇ ਤੇਲ ਦਾ। ਕੀ ਹੁਣ ਜਿਹੜਾ ਸਰ੍ਹੋਂ ਦੇ ਤੇਲ ਦਾ ਜਗਾਉਂਦਾ ਉਹਦਾ ਰੱਬ ਜ਼ਿਆਦਾ ਮੰਨੇਗਾ ਕਿ ਦੇਸੀ ਘਿਓ ਵਾਲੇ ਦਾ? ਗਰੀਬ ਜਿਹੜਾ ਬੰਦਾ ਪੰਜ ਚਾਰ ਸੌ ਰੁਪਈਆ ਕਮਾਉਂਦਾ ਰੋਜ਼, ਉਹ ਦੇਸੀ ਘਿਓ ਦੀ ਜੋਤ ਕਿੱਥੋਂ ਲਾਏ ਜੀ? ਉਹਦੇ ਡਾਲਡਾ ਉਹਨਾਂ ਕੁ ਲਿਆਉਂਦਾ। ਜਿਹੜਾ ਗਰੀਬ ਬੰਦਾ ਪਤਾ ਤੇ ਉਹਨੂੰ ਹੈ ਵੀ ਇਹ ਚੀਜ਼ਾਂ ਕਿੱਦਾਂ ਹੁੰਦੀਆਂ ਨੇ। ਸਾਡੇ ਬਾਬੇ ਨੇ ਇਹਨਾਂ ਚੀਜ਼ਾਂ ਤੋਂ ਸਾਨੂੰ ਕੱਢਣਾ ਚਾਹਿਆ, ਤਾਂ ਇੱਦਾਂ ਦਾ ਪੰਥ ਚਲਾਇਆ, ਤਾਂ ਦਸ ਪਾਤਸ਼ਾਹੀਆਂ ਹੋਂਦ ਵਿੱਚ ਆਈਆਂ। ਗੁਰਤਾ ਗੱਦੀ ਦੇ ਸੰਬੰਧ ਵਿੱਚ ਵਿਚਾਰ ਚੱਲ ਪਈ। ਮਹਾਰਾਜ ਕਹਿੰਦੇ ਇੱਦਾਂ ਨਹੀਂ ਬਈ ਆਰਤੀ ਹੁੰਦੀ। ਭਗਤ ਰਵਿਦਾਸ ਜੀ ਦਾ ਵੀ ਸ਼ਬਦ ਹੈ ਨਾਮ ਤੇਰੋ ਆਰਤੀ ਮਜਨ ਮੁਰਾਰੇ, ਉਹਦੇ ਵਿੱਚ ਸਾਰਾ ਹੀ ਕਲੀਅਰ ਕਰ ਦਿੱਤਾ ਵੀ ਇਹ ਗਲਤ ਹੈ। ਠੀਕ ਹੈ ਜੀ। ਰਵਿਦਾਸ ਮਹਾਰਾਜ ਜੀ ਦੀ ਬਾਣੀ ਨੂੰ ਅਸੀਂ ਹੋਰ ਪ੍ਰਕਾਰ ਦੇ ਨਾਲ ਲੈਂਦੇ ਹਾਂ। ਬੜਾ ਗਲਤ ਲਿਖਿਆ ਭਗਤ ਮਾਲ 'ਚ, ਖਿਮਾ ਕਰਨਾ, ਦੂਰ ਤੱਕ ਰਿਕਾਰਡਿੰਗ ਜਾਏਗੀ ਭਾਈ। ਉਹਦੇ ਵਿੱਚ ਜੋ ਲਿਖਿਆ ਉਹ ਗੁਰੂ ਦੀ ਕਸਵੱਟੀ ਤੇ ਨਹੀਂ ਪੂਰਾ ਉਤਰਦਾ। ਅਸੀਂ ਵੀ ਪਹਿਲਾਂ ਸਾਖੀਆਂ ਸੁਣਾ ਚੁੱਕੇ ਹਾਂ, ਉੱਧਰ ਮੂਰਤੀਆਂ ਰੱਖਤੀਆਂ, ਆਵਾਜ਼ ਲਾਈ, ਮੂਰਤੀਆਂ ਤਰ ਕੇ ਆ ਗਈਆਂ। ਇੱਦਾਂ ਦੀਆਂ ਗੱਲਾਂ ਲੌਜਿਕ ਵਾਲੀਆਂ ਨਹੀਂ ਹਨ। ਇਸ ਕਰਕੇ ਸਾਇੰਸ ਦੇ ਮੁਤਾਬਕ, ਲੌਜਿਕ ਦੇ ਮੁਤਾਬਕ, ਸਿਧਾਂਤ ਦੇ ਮੁਤਾਬਕ ਹਰ ਪੱਖੋਂ ਜਿਹੜੀ ਚੀਜ਼ ਖਰੀ ਜਾਂ ਕਸਵੱਟੀ ਤੇ ਗੁਰੂ ਦੇ ਸ਼ਬਦ ਦੀ ਕਸਵੱਟੀ ਤੇ ਪੂਰੀ ਹੈ, ਉਹਨੂੰ ਮੰਨਣਾ ਚਾਹੀਦਾ, ਬਾਕੀ ਨੂੰ ਨਹੀਂ ਮੰਨਣਾ ਚਾਹੀਦਾ। ਮਹਾਰਾਜ ਜੀ ਕਹਿੰਦੇ ਭਈ ਗਗਨ ਮੈਂ ਥਾਲ ਰਵ ਚੰਦ ਦੀਪਕ ਵੰਡੇ ਤਾਰਕਾ ਮੰਡਲ ਜਨਕ ਮੋਤੀ। ਮਹਾਰਾਜ ਜੀ ਨੇ ਸ਼ਬਦ ਹੀ ਪੂਰਾ ਸੁਣਾ ਦਿੱਤਾ, ਸਮਾਂ ਨਹੀਂ ਸਾਰਾ ਸੁਣਾਈਏ। ਮਹਾਰਾਜ ਜੀ ਕਹਿੰਦੇ ਵੀ ਇਸ ਚੰਦ ਤੇ ਸੂਰਜ ਇਹਨਾਂ ਤੋਂ ਵੱਡੇ ਦੀਵੇ ਕਿਹੜੇ ਹੋ ਸਕਦੇ ਨੇ? ਠੀਕ ਹੈ ਜੀ। ਪਵਨ ਚਵਰੋ ਕਰੇ ਸਗਲ ਬਨਰਾਈ ਫੁਲੰਤ ਜੋਤੀ ਕੈਸੀ ਆਰਤੀ ਹੋਏ ਭਵ ਖੰਡਨਾ ਤੇਰੀ ਆਰਤੀ। ਅਨਹਦ ਸ਼ਬਦ ਬਜੰਤ ਫਿਰੀਏ। ਧਰਤੀ ਇੱਦਾਂ ਕਹਿੰਦੇ ਨੇ, ਇੱਦਾਂ ਚੱਕਰ ਲੱਗਦਾ ਹੈ ਨਾ, ਚੱਕਰ, ਇਹ ਆਰਤੀ ਦੇ ਚੱਕਰ ਹੀ ਲਾਉਣਾ ਇੱਦਾਂ ਇੱਦਾਂ ਕਰਕੇ, ਇੱਦਾਂ ਦਾ ਕਰਕੇ। ਠੀਕ ਹੈ ਜੀ। ਨਾਮ ਤੇਰੋ ਤਾਗਾ, ਨਾਮ ਫੂਲ ਮਾਲਾ, ਫੁੱਲ ਕਿੱਥੋਂ ਲਿਆਈਏ ਆਪਾਂ ਜੀ? ਕਾਹਤੋਂ ਆਪਾਂ ਦੇ ਫੁੱਲ ਲਾਏ ਨਹੀਂ, ਬੂਟੇ ਲਾਏ ਨਹੀਂ ਤੇ ਫੁੱਲ ਤੋੜ ਤੋੜ ਕੇ ਸੁੱਟੀ ਜਾਈਏ, ਖਿਮਾ ਕਰ ਦੇਣਾ।
ਕੋਈ ਕਿਧਰੇ ਨਹੀਂ ਲਿਖਿਆ, ਕਿਧਰੇ ਨਹੀਂ ਲਿਖਿਆ। ਸ ਠੀਕ ਹੈ, ਸਾਫ਼ ਵਾਤਾਵਰਨ ਚਾਹੀਦਾ, ਕੋਈ ਸੁਗੰਧੀ ਆਪਾਂ ਅਤਰ ਕਰ ਦਿੰਦੇ ਹਾਂ, ਛਿੜਕਾ ਦਿੰਦੇ ਹਾਂ, ਵੱਖਰੀ ਗੱਲ ਹੈ। ਜੇ ਹੋਰ ਆਪਾਂ ਚੀਜ਼ਾਂ ਜੀ ਚੁੱਕੀ ਲਿਆਈਏ ਜੀ, ਧੂਫਾਂ ਧਖਾ ਧਖਾ ਕੇ ਤੇ ਉਧਰ ਪਾਠੀ ਨੂੰ ਖੰਘ ਲੱਗ ਜਾਏ, ਖਿਮਾ ਕਰਨਾ, ਉਹ ਬਿ- ਬਿਲਕੁਲ ਗਲਤ ਚੀਜ਼ਾਂ ਨੇ। ਇਹ ਤੇ ਇੱਕ ਵਾਤਾਵਰਨ ਦੀ ਸ਼ੁੱਧੀ ਦੇ ਲਈ ਹੈ। ਤੇ ਬਸ ਥੋੜ੍ਹਾ ਜਿਹਾ ਕਿਤੇ ਕੋਈ ਮਾੜਾ ਜਿਹਾ ਕਰਦੇ, ਜੇ ਕੋਈ ਹੁਣ ਕੇ ਫੁੱਲਾਂ ਦੇ ਨਾਲ, ਘਿਓ ਦੇ ਦੀਵਿਆਂ ਦੇ ਨਾਲ ਇੱਦਾਂ, ਇਹ ਸਾਰਾ ਬਾਬੇ ਨਾਨਕ ਨੇ ਆਪਣਾ ਪੰਥ ਦੇ ਵਿੱਚ ਇਸ ਚੀਜ਼ ਨੂੰ ਥਾਂ ਨਹੀਂ ਦਿੱਤੀ। ਸੋ ਨਾਨਕ ਪਾਤਸ਼ਾਹ ਨੇ ਇੱਦਾਂ ਦਾ ਪੰਥ ਚਲਾਇਆ, ਸਾਰਾ ਕੁਝ ਦੇਖਿਆ ਉਹਨਾਂ ਨੇ, ਜਿੰਨੇ ਕਰਮਕਾਂਡ ਸੀ ਸਾਰਿਆਂ ਨੂੰ ਰੱਦ ਕੀਤਾ ਤੇ ਸੱਚੇ ਪਾਤਸ਼ਾਹ ਦਾ ਜਿਹੜਾ ਸਿਧਾਂਤ ਸੀ ਉਹ ਬਹੁਤ ਕਮਾਲ ਦਾ ਸੀ। ਜਿਸ ਨੇ ਵੀ ਇਸ ਸਿਧਾਂਤ ਨੂੰ ਫੋਲੋ ਕੀਤਾ ਉਹ ਬਾਬੇ ਦਾ ਹੀ ਹੋ ਗਿਆ। ਜਿਸ ਨੇ ਬਾਬੇ ਵੱਲ ਤੱਕਿਆ ਉਹ ਬਾਬੇ ਦਾ ਹੀ ਹੋ ਗਿਆ, ਕਿਉਂਕਿ ਬਾਬੇ ਕੋਲ ਜਿਹੜਾ ਇੰਨਾ ਪਿਆਰਾ ਸਰੂਪ ਤੇ ਸਰੀਰ ਤੇ ਦੇਹੀ ਤੇ ਹੈ ਹੀ ਸੀ। ਜਿਹੜਾ ਦੇਖੋ ਹੁਣ ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਕੀਰਤਨ ਕਰਦੇ ਹੋਣਗੇ ਕਿੰਨਾ ਕਿੱਦਾਂ ਲੱਗਦਾ ਹੋਏਗਾ। ਜਦੋਂ ਮਹਾਰਾਜ ਮਹਾਰਾਜ ਗੁਰੂ ਨਾਨਕ ਪਾਤਸ਼ਾਹ ਜੀ ਕੀਰਤਨ ਕਰਦੇ ਸੀ, ਕੀਰਤਨ ਅਸੀਂ ਤੇ ਮਾਲਾ ਵਾਲੀ ਫੋਟੋ ਦੇਖੀ ਹੈ ਨਾ, ਅੱਖੀਆਂ ਮੀਟੀਆਂ ਨੇ, ਉਹ ਸਮਾਧੀ ਵਾਲੀ ਫੋਟੋ ਦੇਖੀ ਹੈ ਨਾ। ਬਾਬਾ ਕੀਰਤਨ ਕਰਦਾ ਸੀ, ਇਹ ਮੰਨ ਕੇ ਚਲੋ ਕਿੱਦਾਂ ਦੀ ਆਵਾਜ਼ ਹੋਏਗੀ, ਕਿੱਦਾਂ ਦੀ ਸੁਰ ਲਾਉਂਦਾ ਹੋਏਗਾ, ਕਿਵੇਂ ਮਹਾਰਾਜ ਨਿਹਾਲ ਕਰਦੇ ਹੋਣਗੇ। ਸਮਾਂ ਜਿਹੜਾ ਖੜ੍ਹ ਜਾਂਦਾ ਸੀ, ਸਾਰੀ ਬਨਸਪਤੀ ਦੇਖਣ ਲੱਗ ਜਾਂਦੀ ਸੀ ਵੀ ਕੋਈ ਆਇਆ। ਇੱਕ ਬਾਬਾ ਅਕਾਲ ਰੂਪ, ਦੂਜਾ ਰਬਾਬੀ ਮਰਦਾਨਾ। ਸੋ ਫਿਰ ਇਹ ਜਿਹੜੀ ਸਿੱਖਿਆ ਤੇ ਸਿਧਾਂਤ ਨਾਨਕ ਨਿਰਮਲ ਪੰਥ ਰਾਹੀਂ ਭਾਈ ਲਹਿਣੇ ਦੇ ਵਿੱਚ ਆ ਗਈ। ਮੈਂ ਪਹਿਲਾਂ ਬੇਨਤੀ ਕੀਤੀ ਹੈ ਨਾ, ਪਹਿਲਾਂ ਦੇਵੀ ਦੇਵਤਿਆਂ ਦੀਆਂ ਪੂਜਾ ਕਰਦੇ ਸੀ, ਚਾਹੇ ਬਾਬਾ ਅਮਰਦਾਸ ਜੀ, ਭਾਈ ਲਹਿਣਾ ਜੀ ਸੀ, ਨਹੀਂ ਸੀ ਬਈ ਜਿੱਥੇ ਕੋਈ ਲੱਗਿਆ ਸੀ ਲੱਗਿਆ ਸੀ, ਪਰ ਜਿੱਦਣ ਬਾਬਾ ਆ ਗਿਆ, ਜਦੋਂ ਸਤਿਗੁਰੂ ਨਾਨਕ ਪ੍ਰਗਟਿਆ, ਮਿੱਟੀ ਧੁੰਦ ਜੱਗ ਚਾਨਣ ਹੋਇਆ। ਕੋਈ ਬਾਹਰਲੀ ਧੁੰਦ ਹਨੇਰੇ ਦੀ ਗੱਲ ਥੋੜ੍ਹਾ ਕੀਤੀ ਸੀ, ਆਹੀ ਜਿਹੜੀਆਂ ਮਾੜੀਆਂ ਚੀਜ਼ਾਂ, ਕੋਈ ਕਰਮਕਾਂਡ ਜਿਹੜੀਆਂ ਹੋਰ ਭੁਲੇਖੇ ਸੀ, ਇਹਨਾਂ ਨੂੰ ਦੂਰ ਕਰ ਦਿੱਤਾ ਵੀ ਛੱਡੋ, ਸ਼ਬਦ ਨਾਲ ਜੁੜੋ। ਏਕ ਸ਼ਬਦ ਮੇਰੇ ਪ੍ਰਾਣ ਬਸਤ ਹੈ, ਬਹੁੜ ਜਨਮ ਨਾ ਆਵਾਂ। ਤੇ ਭਾਈ ਲਹਿਣਾ ਵੀ ਪਹਿਲਾਂ ਦੂਜੇ ਪਾਸੇ ਸੀ, ਫਿਰ ਕਹਿੰਦੇ ਨੇ ਤੁਰ ਕੇ ਤੇ ਪਹੁੰਚ ਗਏ, ਸਾਖੀ ਨਹੀਂ ਸੁਣਾ ਸਕਦਾ, ਸਮਾਂ ਨਹੀਂ ਹੈ। ਮਹਾਰਾਜ ਦੇ ਨਾਲ ਮਿਲਾਪ ਹੋ ਜਾਂਦਾ ਤੇ ਮਹਾਰਾਜ ਦੇ ਕੋਲ ਕਰਤਾਰਪੁਰ ਸੇਵਾ ਕਰਦੇ ਨੇ, ਸਾਰਾ ਆਪਾ ਅਰਪਣ ਕਰਕੇ ਕਰਦੇ ਨੇ। ਘਰ ਕੋਈ ਤੋੜ ਨਹੀਂ, ਕੋਈ ਤੰਗੀ ਨਹੀਂ, ਕੋਈ ਗਰੀਬੀ ਨਹੀਂ, ਫਿਰ ਵੀ ਨਾਨਕ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਰਹਿੰਦੇ ਨੇ, ਇਸ਼ਨਾਨ ਕਰਵਾਉਂਦੇ ਨੇ, ਸੰਗਤਾਂ ਦੀ ਸੇਵਾ ਕਰਦੇ ਹਨ। ਜਿਹੜਾ ਵੀ ਹੁਕਮ ਗੁਰੂ ਨਾਨਕ ਪਾਤਸ਼ਾਹ ਦਾ, ਉਹ ਨਿਰੰਕਾਰ ਦਾ ਹੁਕਮ ਸਮਝਦੇ ਹਨ। ਗੁਰੂ ਨਾਨਕ ਦੀ ਪਰਖ ਦੀ ਕਸਵੱਟੀ ਤੇ ਖਰੇ ਤੇ ਪੂਰੇ ਉਤਰਦੇ ਹਨ।
ਦੇਖੋ, ਮਹਾਰਾਜ ਦੇ ਨਾਲ ਮਰਦਾਨਾ ਜੀ ਕਿੰਨੇ ਚਿਰ ਰਹੇ। ਮਹਾਰਾਜ ਦੇ ਕੋਲ ਬਾਬਾ ਬੁੱਢਾ ਸਾਹਿਬ ਬਾਰਾਂ ਤੇਰਾਂ ਸਾਲ ਦੀ ਉਮਰ ਵਿੱਚ ਆ ਗਏ। ਇੱਥੇ ਇੱਕ ਸਵਾਲ ਦਾ ਉੱਤਰ ਮੈਂ ਦੇਣਾ, ਬੜਾ ਕਮਾਲ ਦਾ ਗਹਿਰਾ ਸਵਾਲ ਜਿਹੜਾ ਅਕਸਰ ਉੱਠਦਾ। ਅਸੀਂ ਕਹਿੰਦੇ ਹਾਂ ਕਿ ਅੱਜ ਗੁਰਗੱਦੀ ਦਿਵਸ ਹੈ, ਅਸੀਂ ਕਹਿੰਦੇ ਹਾਂ ਗੁਰੂ ਨਾਨਕ ਮਹਾਰਾਜ ਨੇ ਆਪਣੇ ਪੁੱਤਰਾਂ ਨੂੰ ਗੱਦੀ ਨਹੀਂ ਦਿੱਤੀ। ਗਲਤ ਕੀਤਾ ਫਿਰ ਜੇ ਨਹੀਂ ਦਿੱਤੀ। ਕਿਉਂ ਨਹੀਂ ਦਿੱਤੀ ਵੀ? ਪੁੱਤਰ ਦਾ ਰਾਈਟ ਹੈ ਜੋ ਬਾਪ ਕੋਲ ਹੁੰਦਾ, ਕਿਉਂ ਨਹੀਂ ਦਿੱਤੀ? ਜੇ ਅਸੀਂ ਕਹਿੰਦੇ ਨਹੀਂ ਦਿੱਤੀ ਤੇ ਫਿਰ ਇਹਦਾ ਮਤਲਬ ਗਲਤ ਕੀਤਾ ਹੈ। ਬਾਬਾ ਗਲਤ ਨਹੀਂ ਕਰਦਾ। ਇੱਕ ਸੇਵਕ ਗੁਰ ਪਾਸ, ਇੱਕ ਗੁਰ ਕਾਰੇ ਲਾਈਆ। ਗੁਰਸਿੱਖਾ ਇੱਕੋ ਪਿਆਰ, ਗੁਰਮਿੱਤਾ ਪੁੱਤਾਂ ਭਾਈਆਂ। ਉਹ ਗੁਰੂ ਸਿੱਖਾਂ ਨੂੰ ਵੀ ਓਨਾ ਹੀ ਪਿਆਰ ਕਰ ਲੈ। ਇਹ ਪੁੱਤ ਤੇ ਸਿੱਖ ਵਿੱਚ ਤੇ ਫਰਕ ਹੀ ਨਹੀਂ ਰੱਖਿਆ ਮਹਾਰਾਜ ਨੇ। ਅਸੀਂ ਫਿਰ ਕਿੱਦਾਂ ਕਹਿ ਦੇਵਾਂਗੇ ਵੀ ਉਹ ਪੁੱਤ ਨੂੰ ਗੱਦੀ ਨਹੀਂ ਦਿੱਤੀ? ਪੁੱਤ, ਅਸੀਂ ਪੁੱਤ ਤੇ ਉਂਗਲ ਕਰਨ ਤੋਂ ਪਹਿਲਾਂ ਸਾਡੀ ਉਂਗਲ ਟੁੱਟ ਜਾਏ ਤੇ ਚੰਗਾ। ਭਾਈ ਦਾਸੂ ਜੀ ਤੇ ਦਾਤੂ ਜੀ ਕੋਈ ਆਮ ਨਹੀਂ ਹਸਤੀਆਂ ਸਨ। ਜੇ ਉਹਨਾਂ ਨੇ, ਦਾਤੂ ਜੀ ਨੇ ਗਲਤੀ ਕੀਤੀ ਸੀ ਤੇ ਮਾਫੀ ਵੀ ਮੰਗੀ ਸੀ, ਉਹ ਬਾਬਾ ਜੀ ਸਨ। ਜੇ ਮੋਹਨ ਜੀ ਸਨ, ਗੁਰੂ ਅਮਰਦਾਸ ਜੀ ਦੇ ਮੋਹਰ ਜੀ ਸਨ, ਉਹ ਬੜੀ ਭਗਤੀ ਤੇ ਸ਼ਕਤੀ ਦੇ ਮਾਲਕ ਸਨ। ਅਸੀਂ ਕਹਿ ਲਈਏ ਵੀ ਗੁਰੂਆਂ ਨੇ ਆਪਣੇ ਪੁੱਤਰਾਂ ਨੂੰ ਗੱਦੀ ਨਹੀਂ ਦਿੱਤੀ, ਉਹਨਾਂ ਨੇ ਕਹਿਣੇ ਨਹੀਂ ਮੰਨੇ। ਅਸੀਂ ਸਿੱਖਾਂ ਦੇ ਘਰ ਜੰਮ ਕੇ ਤੇ ਅਸੀਂ ਕਿਹੜਾ ਕਹਿਣਾ ਮੰਨਿਆ? ਇੱਕ ਲਿਸਟ ਬਣਾਓ, ਖਿਮਾ ਕਰਨਾ, ਤਰਕ ਨਾਲ ਗੱਲ ਕਰਾਂਗਾ, ਲੌਜਿਕ ਨਾਲ ਗੱਲ ਕਰਾਂਗਾ। ਗੁਰੂਆਂ ਦੇ ਪਰਿਵਾਰਾਂ ਤੇ ਅਸੀਂ ਤਪਸਵੀਆਂ ਤੇ ਉਂਗਲ ਕਰ ਦਿੰਦੇ ਆ, ਉਹਨਾਂ ਨੂੰ ਗੱਦੀ ਨਹੀਂ ਦਿੱਤੀ, ਉਹਨਾਂ ਨੇ ਹੁਕਮ ਨਹੀਂ ਮੰਨਿਆ। ਤੇ ਫਿਰ ਬਾਬਾ ਬੁੱਢਾ ਹੁਕਮ ਨਹੀਂ ਮੰਨਦੇ ਸੀ? ਉਹ ਤੇ ਬਚਪਨ 'ਚ ਹੀ ਆ ਗਏ ਸੀ। ਕਿਸ ਉਹਨਾਂ ਨੂੰ ਕਿਹੜੀ ਸੇਵਾ ਦੇਣੀ ਸੀ ਪੰਜਵੇਂ ਪਾਤਸ਼ਾਹ, ਉਹ ਤੇ ਵੇਟ ਵੇਟ ਵਿੱਚ ਸੀ। ਠੀਕ ਹੈ ਜੀ, ਉਹਨਾਂ ਦਾ ਕੰਮ ਪੈਂਡਿੰਗ ਸੀ ਵੀ ਤੁਹਾਡੀ ਸੇਵਾ ਉੱਥੇ ਹੈ, ਜਿਸ ਨੂੰ ਜਿਹੜੀ ਸੇਵਾ ਜਿੱਥੇ ਦੇਣੀ ਹੈ। ਇੱਕ ਗੁਰੂ ਸੇਵਕ ਗੁਰੂ ਪਾਸ ਗੁਰੂ ਕਾਰੇ ਲਾਈਆ, ਤੇ ਇਹ ਤੇ ਮਹਾਰਾਜ ਨੂੰ ਪਤਾ ਵੀ ਕਿਹਨੂੰ ਕਿਹੜੀ ਸੇਵਾ ਦੇਣੀ ਹੈ। ਅਸੀਂ ਨਹੀਂ ਕਹਿ ਸਕਦੇ ਵੀ ਉਹ ਯੋਗ ਨਹੀਂ। ਸਾਡੀ ਸਾਡੀ ਕੀ ਔਕਾਤ ਹੈ? ਅਸੀਂ ਗੁਰੂਆਂ ਦੇ ਸਪੁੱਤਰਾਂ ਨੂੰ ਕਹਿ ਦਈਏ, ਚਾਹੇ ਗੁਰੂ ਨਾਨਕ ਪਾਤਸ਼ਾਹ ਦੇ ਸਪੁੱਤਰ ਨੇ, ਗੁਰੂ ਅੰਗਦ ਦੇਵ ਜੀ ਦੇ ਨੇ, ਗੁਰੂ ਅਮਰਦਾਸ ਜੀ ਦੇ ਨੇ, ਤੇ ਗੁਰੂ ਰਾਮਦਾਸ ਮਹਾਰਾਜ ਜੀ ਤੋਂ ਬਾਅਦ ਵੀ ਗੱਦੀ ਘਰ ਵਿੱਚ ਤਾਂ ਰਹੀ, ਉਹ ਵੀ ਬੀਬੀ ਭਾਨੀ ਨੇ ਗੁਰੂ ਅਮਰਦਾਸ ਮਹਾਰਾਜ ਜੀ ਦਾ ਪੀੜ੍ਹੀ ਥੱਲੇ ਹੱਥ ਦਿੱਤਾ, ਬਚਨ ਲੈ ਲਿਆ ਸੀ, ਨਹੀਂ ਤਾਂ ਗੱਦੀ ਇੱਦਾਂ ਹੀ ਚੱਲਣੀ ਸੀ। ਉਹ ਤੋਂ ਬਾਅਦ ਘਰ ਘਰ ਹੀ ਕੀ ਵਤ ਘਰੇ ਰਹਾਵੇ, ਉਹ ਗੱਲ ਫਿਰ ਸਾਕੀ ਹੈ। ਠੀਕ ਹੈ ਜੀ, ਉਹਦੇ ਉਦੋਂ ਬਚਨ ਹੋ ਗਿਆ ਤਾਂ ਫਿਰ ਘਰ ਵਿੱਚ ਅੱਗੇ ਚੱਲਦੀ ਗਈ, ਨਹੀਂ ਤੇ ਇਦਾਂ ਹੀ ਗੱਦੀ ਕਦੀ ਕਿਸੇ ਨੂੰ ਦੇ ਦੇਣੀ ਸੀ, ਕਦੀ ਕਿਸੇ ਨੂੰ ਦੇ ਦੇਣੀ ਸੀ ਇਹ ਸੇਵਾ ਦੇ ਬਦਲੇ। ਸੋ ਕਹਿਣ ਦਾ ਭਾਵ ਇਹ ਹੈ ਕਿ ਗੁਰੂ ਸਾਹਿਬ ਨੇ ਸੇਵਾ, ਸਿਮਰਨ, ਭਜਨ ਔਰ ਉਹਨਾਂ ਦੀ ਜੋ ਲਿਆਕਤ ਹੈ, ਜੋ ਵੀ ਕੁਝ ਹੈ, ਉਹਨਾਂ ਨੂੰ ਜੋ ਚੰਗਾ ਲੱਗਦਾ, ਸਾਨੂੰ ਨਹੀਂ ਪਤਾ ਉਹਨਾਂ ਨੂੰ ਕੀ ਚੰਗਾ ਲੱਗਦਾ। ਉਹ ਜਾਣ ਕੇ ਭਾਈ ਲਹਿਣਾ ਜੀ ਨੂੰ, ਭਾਈ ਲਹਿਣਾ ਜੀ ਕੋਈ ਬਹੁਤਾ ਚਿਰ ਗੁਰੂ ਨਾਨਕ ਪਾਤਸ਼ਾਹ ਦੇ ਕੋਲ ਨਹੀਂ ਰਹੇ। ਦੇਖੋ, ਗੁਰੂ ਨਾਨਕ ਮਹਾਰਾਜ ਜੀ ਨੇ ਕਿਧਰੇ ਨਹੀਂ ਲਿਖਿਆ ਮੇਰੇ ਆਉਣ ਤੋਂ ਪਹਿਲਾਂ ਬਾਕੀ ਧਰਮ ਗਲਤ ਸਨ। ਲਿਖਿਆ? ਨਹੀਂ ਲਿਖਿਆ। ਸਾਡੀ ਬਾਣੀ 'ਚ ਨਹੀਂ ਲਿਖਿਆ, ਹੁਣ ਵੀ ਨਹੀਂ ਲਿਖਿਆ। ਗੁਰੂ ਨਾਨਕ ਪਾਤਸ਼ਾਹ ਨੇ ਆਉਣ ਤੋਂ ਬਾਅਦ ਵੀ ਬਾਕੀ ਮੁਸਲਮ, ਹਿੰਦੂ, ਜੈਨੀ, ਬੋਧੀ ਗਲਤ ਹਨ, ਮੇਰਾ ਹੀ ਇਕੱਲਾ ਪੰਥ ਸਹੀ ਹੈ, ਲਿਖਿਆ ਕਿਧਰੇ? ਫਿਰ ਅਸੀਂ ਕਿਸੇ ਦੇ ਪੰਥ ਨੂੰ ਗਲਤ ਕਹਿਣ ਦੇ ਕਿੱਦਾਂ ਮਤਲਬ ਹੱਕਦਾਰ ਹਾਂ, ਅਸੀਂ ਕਿੱਦਾਂ ਕਹਿ ਸਕਦੇ ਹਾਂ? ਕਦੇ ਵੀ ਨਹੀਂ ਕਹਿ ਸਕਦੇ, ਕਿਉਂਕਿ ਇਸ ਦੁਨੀਆ ਦੇ ਵਿੱਚ ਦੇਖੋ, ਜੇ ਕੋਈ ਗਲਤ ਹੁੰਦਾ ਤੇ ਫਿਰ ਗੁਰੂ ਤੇਗ ਬਹਾਦਰ ਮਹਾਰਾਜ ਜੀ ਕਿਉਂ ਜਾਂਦੇ ਸੀਸ ਦੇਣ ਵਾਸਤੇ? ਕਿਉਂਕਿ ਉਹਨਾਂ ਦਾ ਧਰਮ ਪੰਥ ਤੇ ਅੱਡ ਹੈ, ਉਹਨਾਂ ਨੂੰ ਜਨੇਊ ਦੀ, ਕਿਉਂਕਿ ਗੁਰੂ ਨਾਨਕ ਪਾਤਸ਼ਾਹ ਦੀ ਜਨੇਊ ਤੇ ਪਾਉਂਦੇ ਹੀ ਨਹੀਂ, ਤੇ ਉਹਨਾਂ ਨੂੰ ਕੀ ਜ਼ਰੂਰਤ ਸੀ ਦੂਜੇ ਦੇ ਧਰਮ ਦੇ ਵਿੱਚ ਦਖਲ ਦੇਣ ਦੀ, ਜਨੇਊ ਨੂੰ, ਤਿਲਕ ਜੰਝੂ ਨੂੰ ਬਚਾਉਣ ਦੀ? ਉਹ ਮਹਾਰਾਜ ਜੀ ਕਹਿੰਦੇ ਸਾਰਿਆਂ ਨੂੰ ਸਾਰਿਆਂ ਦੇ ਧਰਮ ਮੁਬਾਰਕ। ਇਹਦਾ ਮਤਲਬ ਇਹ ਹੈ ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿ ਸਕਦੇ। ਤਿਲਕ ਜੰਝੂ ਰਾਖਾ ਪ੍ਰਭ ਤਾਕਾ। ਆਪਾਂ ਫਿਰ ਕਹਿ ਸਕਦੇ ਹਾਂ, ਲੈ ਮਹਾਰਾਜ ਸਿੱਖ ਹੋ ਕੇ ਹਿੰਦੂਆਂ ਦੇ ਉਸ ਜੰਝੂ ਦੀ ਰਾਖੀ ਕਾਹਤੋਂ ਕਰਦੇ ਨੇ? ਨਹੀਂ ਨਹੀਂ, ਗੁਰੂ ਪੀਰ ਜਿਹੜੇ ਹੁੰਦੇ ਨੇ ਉਹ ਇੱਕ ਧਰਮ ਦੇ ਨਹੀਂ ਹੁੰਦੇ, ਉਹ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਨੇ। ਇਸ ਕਰਕੇ ਸਾਧ ਸੰਗਤ ਜੀ, ਮਹਾਰਾਜ ਨੂੰ ਪਤਾ ਹੈ ਵੀ ਕਿਸ ਨੂੰ ਕਿੱਥੇ ਕਿਹੜੀ ਸੇਵਾ ਦੇਣੀ ਹੈ। ਇਹ ਕੋਈ ਕਿਸੇ ਦਾ ਦਾਅਵਾ ਨਹੀਂ, ਕੋਈ ਕਿਸੇ ਦਾ ਇਹ ਨਹੀਂ ਵੀ ਹੱਕ ਮੈਂ ਇਹਨੂੰ ਜਾਂ ਉਹਨੂੰ, ਮਹਾਰਾਜ ਦੀ ਮਰਜ਼ੀ ਹੈ। ਜਿਸ ਨੂੰ ਵੀ ਜੋ ਵੀ ਸੇਵਾ ਮਿਲੀ ਹੈ ਜਾਂ ਮਿਲਦੀ ਹੈ, ਮਹਾਰਾਜ ਦੇ ਹੁਕਮ ਦੇ ਵਿੱਚ ਹੈ। ਧਿਆਨ ਦੇਣਾ, ਮਹਾਰਾਜ ਜੀ ਕਹਿੰਦੇ ਇਨਸਾਨ ਜੋ ਚਾਹੁੰਦਾ ਕਦੀ ਵੀ ਉਹ ਨਹੀਂ ਹੁੰਦਾ। ਅਸੀਂ ਦੇਖੋ ਜਦੋਂ ਬਚਪਨ ਵਿੱਚ ਪੜ੍ਹਦੇ ਸੀ, ਕੋਈ ਕਹਿੰਦਾ ਮੈਂ ਪੜ੍ਹ ਕੇ ਆਹ ਕਰਨਾ, ਮੈਂ ਕਹਿੰਦਾ ਸੀ ਮੈਂ ਪੜ੍ਹ ਕੇ ਆਹ ਕਰਨਾ, ਤੇ ਕਰਨ ਕੁਝ ਹੋਰ ਲੱਗ ਪਏ। ਆਪਾਂ ਕਹਿੰਦੇ ਜੀ ਨੌਕਰੀ ਕਰਾਂਗੇ ਵਧੀਆ, ਠੀਕ ਹੈ ਜੀ, ਨੌਕਰੀਆਂ ਨਾਕਰੀਆਂ ਕਿੱਥੇ ਮਿਲਦੀਆਂ? ਪਰ ਬਾਅਦ 'ਚ ਪਤਾ ਲੱਗੇਗਾ ਵੀ ਇਹ ਗੁਰੂ ਨਾਨਕ ਦੀ ਨੌਕਰੀ ਵਰਗੀ ਨੌਕਰੀ ਤੇ ਕੋਈ ਹੈ ਹੀ ਨਹੀਂ। ਉਹ ਵੱਖਰੀ ਗੱਲ ਹੈ, ਸਤਿਕਾਰ ਕੋਈ ਵੱਧ ਕਰੇ ਘੱਟ ਕਰੇ ਕਿਸੇ ਨੂੰ ਨਹੀਂ ਪਤਾ, ਉਹ ਵੱਖਰੀ ਗੱਲ ਹੈ। ਪਰ ਗੁਰੂ ਨਾਨਕ ਦਾ ਚਾਕਰ ਬਣਨਾ, ਗੁਰੂ ਨਾਨਕ ਦੇ ਘਰ ਦਾ ਨੌਕਰ ਬਣਨਾ, ਹਮ ਚਾਕਰ ਗੋਬਿੰਦ ਕੇ ਠਾਕੁਰ ਮੇਰਾ ਭਾਰਾ, ਬਹੁਤ ਵੱਡੀ ਗੱਲ ਹੈ, ਬਹੁਤ ਵੱਡੀ ਗੱਲ ਹੈ ਸਾਧ ਸੰਗਤ ਜੀ। ਸੋ ਸੱਚੇ ਪਾਤਸ਼ਾਹ ਨੇ ਧੰਨ ਧੰਨ ਭਾਈ ਲਹਿਣਾ ਜੀ ਨੂੰ ਆਪਣਾ ਅੰਗ ਅੰਗਦ ਦੇਵ ਦੇ ਰੂਪ ਦੇ ਵਿੱਚ ਨਮਸਕਾਰ ਕਰ ਦਿੱਤੀ, ਨਮਸਕਾਰ ਕਰ ਦਿੱਤੀ। ਔਰ ਮਹਾਰਾਜ ਨੂੰ ਫਿਰ ਜੋ ਆਪਾਂ ਸਾਖੀ ਪੜ੍ਹਦੇ ਹਾਂ, ਮਾਤਾ ਸੁਲੱਖਣੀ ਨੇ ਕਿਹਾ ਵੀ ਮਹਾਰਾਜ ਵੀ ਆਪਣੇ ਪੁੱਤਰਾਂ ਨੂੰ ਨਹੀਂ ਇਹ ਸੇਵਾ ਦੇਣੀ ਸੀ? ਮਹਾਰਾਜ ਕਹਿੰਦੇ ਨਹੀਂ, ਜੋ ਅਕਾਲ ਪੁਰਖ ਨਿਰੰਕਾਰ ਦਾ ਹੁਕਮ ਹੈ ਨਾ ਉਹ ਹੀ ਹੈ। ਬਾਕੀ ਜਿਹੜੇ ਸਾਡੇ ਪੁੱਤਰ ਨੇ ਇਹਨਾਂ ਦੇ ਵਿੱਚ ਵੀ ਕੋਈ ਘਾਟ ਨਹੀਂ ਰਹੇਗੀ, ਇਹਨਾਂ ਦੀ ਵੀ ਜੈ ਜੈਕਾਰ ਹੋਵੇ ਕਿ ਸਭ ਦੀਆਂ ਝੋਲੀਆਂ ਭਰਨਗੀਆਂ। ਜਿੰਨੇ ਵੀ ਸਾਡੇ ਸਿੱਖ ਨੇ, ਜਿੰਨੇ ਵੀ ਸਾਡੇ ਸੇਵਕ ਨੇ, ਉਹਨਾਂ ਨੂੰ ਬਹੁਤ ਕੁਝ ਬੜੀਆਂ ਬੜੀਆਂ ਬਖਸ਼ਿਸ਼ਾਂ ਹੋਣਗੀਆਂ। ਸੋ ਗੁਰੂ ਨਾਨਕ ਮਹਾਰਾਜ ਜੀ ਦੇ ਦੇਖੋ, ਇੱਕ ਹੋਰ ਉਦਾਹਰਨ ਲੈ ਲੈਂਦੇ ਹਾਂ। ਇੱਕ ਬਾਪ ਦੇ ਇੱਕ ਮਾਂ ਦੇ ਚਾਰ ਪੁੱਤਰ ਨੇ, ਉਹ ਚਾਰੇ ਥੋੜ੍ਹਾ ਆਈ ਪੀ ਐਸ ਉਹਨੇ ਬਣਾ ਦੇਣੇ ਨੇ, ਠੀਕ ਹੈ ਜੀ। ਇੱਕ ਨੇ ਕਿਸਾਨੀ ਵੀ ਕਰਨੀ ਹੈ, ਇੱਕ ਨੇ ਪਟਵਾਰੀ ਵੀ ਲੱਗਣਾ ਹੈ, ਇੱਕ ਨੇ ਫੌਜ ਵਿੱਚ ਵੀ ਚਲੇ ਜਾਣਾ ਹੈ। ਪੁਰਾਣੇ ਜ਼ਮਾਨੇ ਵਿੱਚ ਇੱਕ ਨੂੰ ਸਾਧਾਂ ਦੇ ਡੇਰੇ ਵੀ ਭੇਜ ਦਿੰਦੇ ਹੁੰਦੇ ਸੀ, ਆਮ ਹੀ ਹੁੰਦਾ ਸੀ, ਇੱਕ ਨੂੰ ਮਾਸਟਰ ਬਣਾ ਦਿਓ, ਕਿਸੇ ਨੂੰ ਪਟਵਾਰੀ ਲਾ ਦਿਓ, ਇੱਕ ਨੂੰ ਫੌਜ ਵਿੱਚ ਭਰਤੀ ਕਰਾ ਦਿਓ, ਇੱਦਾਂ ਹੁੰਦਾ ਹੁੰਦਾ ਸੀ, ਕਿਉਂਕਿ ਪੰਜ ਪੰਜ ਅੱਠ ਅੱਠ ਦਸ ਦਸ ਬੱਚੇ ਹੁੰਦੇ ਸੀ, ਠੀਕ ਹੈ ਜੀ। ਅਤੇ ਇੱਦਾਂ ਇੱਦਾਂ ਕਰ ਦਿੰਦੇ ਸੀ, ਇੱਕ ਨੂੰ ਸਾਧੂ ਬਣਾ ਦਿਓ, ਸਾਧਾਂ ਕੋਲ ਭੇਜ ਦਿਓ, ਇੱਦਾਂ ਮਤਲਬ ਜਿਵੇਂ ਜਿਵੇਂ ਦਾ ਕਿਸੇ ਦਾ ਰੁਝਾਨ, ਕਿਸੇ ਦੀ ਮੱਤ, ਕਿਸੇ ਦਾ ਇੰਟਰਸਟ, ਕਿਸੇ ਦੀ ਯੋਗਤਾ, ਉਸ ਦੇ ਮੁਤਾਬਕ ਜਿਹੜੀ ਹੈ ਉਹ ਉਸ ਨੂੰ ਸੇਵਾ ਮਿਲ ਜਾਂਦੀ ਹੈ। ਸੋ ਭਾਈ ਲਹਿਣਾ ਜੀ ਦੇ ਵੱਲ ਦੇਖ ਕੇ ਜੋ ਉਹਨਾਂ ਦੇ ਮਤਲਬ ਭਾਗਾਂ ਦੇ ਵਿੱਚ ਸੀ, ਕਿਉਂਕਿ ਜੋ ਵੀ ਸੇਵਾਵਾਂ ਹੁੰਦੀਆਂ ਨੇ ਧਿਆਨ ਦੇਣਾ, ਕੋਈ ਕਿਸੇ ਨੂੰ ਕੋਈ ਅਹੁਦਾ ਨਹੀਂ ਦਿੰਦਾ, ਕੋਈ ਕਿਸੇ ਨੂੰ ਕੋਈ ਤਰੱਕੀ ਨਹੀਂ ਦਿੰਦਾ, ਮਾਫ ਕਰ ਦੇਣਾ। ਦੁਨੀਆ ਕਿਸੇ ਦਾ ਖਰਾਬ ਹੁੰਦਾ ਦੇਖ ਕੇ ਖੁਸ਼ੀ ਮਨਾਉਂਦੀ ਹੈ, ਇੱਕ ਦੋ ਪਰਸੈਂਟ ਛੱਡ ਕੇ, ਸਾਰਿਆਂ ਦੀ ਗੱਲ ਨਹੀਂ ਕਰਦਾ, ਬਾਕੀ ਸਾਰੇ ਦੇ ਖੁਸ਼ੀ ਮਨਾਉਂਦੇ ਨੇ ਜਦੋਂ ਕਿਸੇ ਦਾ ਕੋਈ ਵਿਗੜ ਜਾਏ। ਤਰੱਕੀ ਹੁੰਦੀ ਦੇਖ ਕੇ ਵੀ ਕਿਹੜਾ ਖੁਸ਼ੀ ਮਨਾਉਂਦਾ, ਖਿਮਾ ਕਰ ਦੇਣਾ। ਤੇ ਜੇ ਕਿਸੇ ਨੂੰ ਕੋਈ ਜ਼ਿੰਮੇਵਾਰੀ ਮਿਲਦੀ ਹੈ, ਅਹੁਦਾ ਮਿਲਿਆ, ਤੇ ਇਹ ਰੱਬ ਦੀ ਬਖਸ਼ਿਸ਼ ਨਾਲ ਮਿਲਦਾ, ਮਹਾਰਾਜ ਦੀ ਬਖਸ਼ਿਸ਼ ਨਾਲ ਮਿਲਦਾ। ਨਹੀਂ ਤੇ ਦੁਨੀਆ ਤੇ ਤਿਆਰ ਬੈਠੀ ਹੈ ਵੀ ਇਹ ਲਾਂਭੇ ਹੋਵੇ ਤੇ ਮੈਂ ਅੱਗੇ ਹੋਵਾਂ। ਧਿਆਨ ਦੇਣਾ, ਇੱਕ ਰਾਜਾ ਤਖਤ ਤੇ ਬੈਠਾ, ਦੂਜਿਆਂ ਦੀ ਨਿਗਾਹ ਉਸ ਕੁਰਸੀ ਤੇ ਹੈ, ਲੱਥ ਜਾਏ ਤੇ ਮੈਂ ਵੜ ਜਾ ਉੱਥੇ, ਮੈਂ ਬਹਿ ਜਾਵਾਂ ਉੱਥੇ। ਤੇ ਸੱਚੇ ਪਾਤਸ਼ਾਹ ਇਹ ਤੇ ਆਪ ਮਿਹਰ ਕਰਦੇ ਨੇ, ਜਿਸ ਨੂੰ ਬਖਸ਼ੇ ਸਿਫਤ ਸਲਾਹ ਨਾਨਕ ਪਾਤਸ਼ਾਹੀ ਪਾਤਸ਼ਾਹ ਕਿਸੇ ਕੋਲੋਂ ਕੋਈ ਖੋਹ ਵੀ ਨਹੀਂ ਸਕਦਾ, ਜਿਸ ਤੇ ਮਾਲਕ ਨੇ ਬਖਸ਼ਿਸ਼ ਕੀਤੀ ਹੋਵੇ।
ਤੇ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਨੂੰ ਬਖਸ਼ਿਸ਼ ਮਿਲ ਗਈ ਤੇ ਗੁਰੂ ਅੰਗਦ ਦੇਵ ਮਹਾਰਾਜ ਜੀ ਨੇ ਫਿਰ ਉਹ ਕਾਰਜ ਕੀਤੇ ਜਿਹੜੇ ਕਦੀ ਕਿਸੇ ਨੇ ਕੀਤੇ ਨਾ ਹੋਣ। ਠੀਕ ਹੈ ਜੀ। ਗੁਰੂ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਨੇ ਨਿਆਣਿਆਂ ਨੂੰ, ਬੱਚਿਆਂ ਨੂੰ ਕਲਾਸਾਂ ਲਾ ਕੇ ਪੰਜਾਬੀ ਪੈਂਤੀ ਗੁਰਮੁਖੀ ਦਾ ਗਿਆਨ ਦਿੱਤਾ, ਮਾਲੇ ਅਖਾੜੇ ਬਣਾਏ, ਘੋਲਾਂ ਕਰਾਈਆਂ, ਜਵਾਨੀਆਂ ਨੂੰ ਬਚਾਇਆ, ਨਿਆਣਿਆਂ ਨੂੰ, ਨੌਜਵਾਨਾਂ ਨੂੰ ਤਕੜੇ ਕੀਤਾ। ਬੜਾ ਵੱਡਾ ਇਤਿਹਾਸ ਹੈ। ਸੋ ਸਾਧ ਸੰਗਤ ਜੀ, ਇਸ ਕਰਕੇ ਸੱਚੇ ਪਾਤਸ਼ਾਹ ਦੀ ਬਖਸ਼ੀ ਹੋਈ ਕੋਈ ਵੀ ਦਾਤ ਸੇਵਾ ਉਹਦਾ ਹੁਕਮ ਹੈ। ਤੇ ਭਾਈ ਲਹਿਣਾ ਜੀ ਨੂੰ ਇਹ ਗੁਰਗੱਦੀ, ਮਤਲਬ ਗੁਰਤਾ ਗੁਰਗੱਦੀ ਮਹਾਰਾਜ ਦੀ ਬਖਸ਼ਿਸ਼ ਹੋਈ। ਫਿਰ ਅੱਗੇ ਤੋਂ ਅੱਗੇ ਇਹ ਰੀਤ ਚਲੀ। ਅੱਜ ਵੀ ਗੁਰੂ ਗ੍ਰੰਥ ਸਾਹਿਬ ਦੇ ਰੂਪ ਦੇ ਵਿੱਚ ਸਾਡੇ ਪਾਸ ਗੁਰੂ ਨਾਨਕ ਔਰ ਗੁਰੂ ਅੰਗਦ ਦਸ ਪਾਤਸ਼ਾਹੀਆਂ ਜੀ ਭਗਤ ਭੱਟ ਸਿੱਖ ਗੁਰਗੱਦੀ ਦੇ ਰੂਪ ਦੇ ਵਿੱਚ ਸੁਭਾਏ ਮਾਨ ਹਨ, ਜਿਨ੍ਹਾਂ ਦੇ ਅਸੀਂ ਰੋਜ਼ ਦਰਸ਼ਨ ਕਰਦੇ ਹਾਂ। ਸੋ ਆਓ ਇੰਨਾ ਹੀ ਪ੍ਰਵਾਨ ਕਰਨਾ। ਆਪਾਂ ਇੱਕ ਸ਼ਲੋਕ ਪੰਜ ਸੱਤ ਮਿੰਟ ਪਏ ਨੇ ਆਪਣੇ ਕੋਲ, ਇੱਕ ਸ਼ਲੋਕ ਦੀ ਵਿਆਖਿਆ ਕਰ ਲੈਂਦੇ ਹਾਂ, ਬਾਕੀ ਕੱਲ੍ਹ ਨੂੰ। ਠੀਕ ਹੈ ਜੀ। ਸੋ ਨੌਵਾਂ ਛੱਕਾ ਹੈ ਆਸਾ ਦੀ ਵਾਰ ਦਾ, ਸ਼ਲੋਕ ਮਹੱਲਾ ਪਹਿਲਾ। ਪੜ ਪੜ ਗੱਡੀ ਲੱਦੀਐ, ਪੜ ਪੜ ਭਰੀਐ ਸਾਥ, ਪੜ ਪੜ ਬੇੜੀ ਪਾਈਐ, ਪੜ ਪੜ ਗੱਡੀਐ ਖਾਤ। ਸੋ ਇਹਨਾਂ ਪੰਕਤੀਆਂ ਦੀਆਂ ਜਿਹੜੀਆਂ ਵਿਚਾਰਾਂ ਹੈ ਤੇ ਬੜੀਆਂ ਲੰਬੀਆਂ ਨੇ, ਪਰ ਮੈਂ ਸ਼ਾਰਟ ਵਿੱਚ ਕਰ ਦਿੰਦਾ। ਦੁਨੀਆ ਦੇ ਵਿੱਚ ਪੜ੍ਹਾਈ ਬਹੁਤ ਚੰਗ ਚੰਗੀ ਹੈ, ਪੜ੍ਹਨਾ ਬਹੁਤ ਜ਼ਰੂਰੀ ਹੈ। Without education we are blind, ਇਸ ਤੋਂ ਬਿਨਾਂ ਅਸੀਂ ਅੰਨੇ ਹਾਂ। ਵਿੱਦਿਆ ਤੀਜਾ ਨੇਤਰ ਹੈ, ਇਹਦੀ ਜ਼ਰੂਰਤ ਹੈ। ਪਰ ਜੇ ਵਿੱਦਿਆ ਪੜ੍ਹ ਕੇ ਵੀ ਅਕਲ ਨਾ ਆਈ, ਫਿਰ ਵਿੱਦਿਆ ਦਾ ਕੋਈ ਫਾਇਦਾ ਨਹੀਂ। ਇਸ ਸ਼ਲੋਕ ਵਿੱਚ ਇਹੀ ਲਿਖਿਆ, ਪੜ੍ਹਿਆ ਮੂਰਖ ਆਖੀਐ ਜਿਸ ਲਬ ਲੋਭ ਅਹੰਕਾਰਾ। ਸਾਡੇ ਬੱਚੇ ਦੇਖੋ ਕਿੰਨੀਆਂ ਕਿੰਨੀਆਂ ਵੱਡੀਆਂ ਪੜ੍ਹਾਈਆਂ ਕਰਦੇ ਨੇ, ਉਹ ਮੂਰਖ ਥੋੜ੍ਹੋ ਨੇ। ਅਸੀਂ ਗ੍ਰੈਜੂਏਸ਼ਨ ਕੀਤੀ, ਅਸੀਂ ਮੂਰਖ ਥੋੜ੍ਹੋ ਹਾਂ। ਮਤਲਬ ਮੂਰਖ ਤਾਂ ਹੈ, ਪੜ੍ਹਿਆ ਮੂਰਖ ਆਖੀਐ ਜਿਸ, ਜਿਹਦੇ ਵਿੱਚ ਲਬ ਲੋਭ ਹੰਕਾਰਾ, ਜਿਹਦੇ ਵਿੱਚ ਵਿੱਦਿਆ ਦਾ ਹੰਕਾਰ, ਜਿਹਦੇ ਵਿੱਚ ਵਿੱਦਿਆ ਰਾਹੀਂ ਸੁਆਰਥ, ਲਾਲਚ, ਲੋਭ। ਠੀਕ ਹੈ ਜੀ। ਉਹ ਬਾਣੀ ਵਿੱਚ ਪੰਕਤੀਆਂ ਵੀ ਆਉਂਦੀਆਂ ਵੀ ਵੀ ਸਵਾਰਥ ਦੇ ਕਰਕੇ ਵਿੱਦਿਆ ਨੂੰ ਵੇਚਣਾ, ਇਹ ਜਿਹੜੀਆਂ ਚੀਜ਼ਾਂ ਫਿਰ ਮੂਰਖ ਮੂਰਖ ਸਾਨੂੰ ਦੱਸਦੀਆਂ ਹਨ। ਸੋ ਮਹਾਰਾਜ ਜੀ ਕਹਿੰਦੇ ਪੜ੍ਹਨਾ ਜ਼ਰੂਰੀ ਹੈ, ਪਰ ਪੜ੍ਹ ਪੜ੍ਹ ਕੇ ਚਲੋ ਪੜ੍ਹੀਏ, ਪੜ੍ਹ ਪੜ੍ਹ ਗੱਡੀ ਲੱਦੀਏ, ਪੜ੍ਹ ਪੜ੍ਹ ਭਰੀਏ ਸਾਥ। ਕਹਿੰਦੇ ਪੜ੍ਹ ਪੜ੍ਹ ਕੇ ਪੋਥੀਆਂ ਭਾਵੇਂ ਗੱਡੀਆਂ ਭਰ ਲਈਏ, ਇੰਨੀਆਂ ਲਾ ਢੇਰਾਂ ਦੇ ਢੇਰ ਕਿਤਾਬਾਂ ਘਰਾਂ ਦੇ ਵੀ ਦੇਖੋ ਕਿੰਨੀਆਂ ਕਿਤਾਬਾਂ ਪਈਆਂ ਹੁੰਦੀਆਂ, ਜਿਹੜੇ ਬੱਚੇ ਬਹੁਤ ਪੜ੍ਹਦੇ ਨੇ, ਢੇਰਾਂ ਦੇ ਢੇਰ ਲੱਗੇ ਹੁੰਦੇ ਨੇ।
ਪੜ੍ਹ ਪੜ੍ਹ ਭਰੀਐ ਹੈ ਸਾਥ, ਢੇਰਾਂ ਦੇ ਢੇਰ ਲਗਾਏ ਜਾ ਸਕਣ। ਪੜ੍ਹ ਪੜ੍ਹ ਬੇੜੀ ਪਾਈਐ, ਪੜ੍ਹ ਪੜ੍ਹ ਗੱਡੀਐ ਖਾਦ। ਇੰਨੀਆਂ ਪੁਸਤਕਾਂ, ਇੰਨੇ ਗ੍ਰੰਥ ਪੜ੍ਹ ਲਈਏ ਕਿ ਬੇੜੀਆਂ ਭਰ ਜਾਣ, ਕੋਈ ਖਾਤੇ ਪੂਰੇ ਨਾ ਕਰ ਸਕਿਆ। ਇੰਨਾ ਪੜ੍ਹੀਐ ਜੇਤੇ ਬਰਸ ਬਰਸ ਪੜ੍ਹੀਐ ਜੇਤੇ ਮਾਸ, ਸਾਲਾਂ ਬੱਧੀ ਪੜ੍ਹੀ ਜਾਈਏ। ਮਹੀਨ ਮਾਸ ਮਤਲਬ ਮਹੀਨੇ, ਮਹੀਨਿਆਂ ਬੱਧੀ ਪੜ੍ਹੀ ਜਾਈਏ, ਪੜ੍ਹੀ ਜਾਈਏ, ਮਤਲਬ ਰਿਸਰਚ ਕਰੀ ਜਾਈਏ। ਇੱਥੇ ਇਹ ਨਹੀਂ ਕਿਹਾ ਵੀ ਪੜ੍ਹਨਾ ਨਹੀਂ ਜਾਂ ਰਿਸਰਚ ਨਹੀਂ ਕਰਨੀ, ਖੋਜ ਕਰਨੀ ਹੈ। ਅੱਗੇ ਆਖਰੀ ਪੰਕਤੀ ਦੱਸਣਗੇ ਮਹਾਰਾਜ ਵੀ ਕਰਨਾ ਕੀ ਨਹੀਂ। ਪੜ੍ਹੀਐ ਜੇਤੀ ਆਰਜਾ, ਪੜ੍ਹੀਐ ਜੇਤੇ ਸਾਸ। ਸੋ ਸਾਰੀ ਉਮਰ ਪੁਸਤਕਾਂ ਪੜ੍ਹ ਪੜ੍ਹ ਕੇ ਗੁਜ਼ਾਰ ਦਿੱਤੀ ਜਾਏ ਔਰ ਸਾਰੀ ਜ਼ਿੰਦਗੀ, ਆਰਜਾ ਮਤਲਬ ਸਾਰੀ ਉਮਰ, ਪੜ੍ਹੀਐ ਜੇਤੇ ਸਾਸ। ਤੇ ਮਹਾਰਾਜ ਜੀ ਕਹਿੰਦੇ ਸਾਰੇ ਸਾਹ ਜਿਹੜੇ ਨੇ ਪੜ੍ਹ ਪੜ੍ਹ ਕੇ ਹੀ ਲਾ ਦਿੱਤੇ ਜਾਣ। ਠੀਕ ਹੈ ਜੀ। ਜਿਵੇਂ ਆਪਾਂ ਨਾ ਇਹ ਪੜ੍ਹੀ ਜਾਈਏ, ਪੜ੍ਹੀ ਜਾਈਏ ਤੇ ਅਸਰ ਇੱਕ ਗੱਲ ਦਾ ਨਾ ਕਰੀਏ, ਜਾਂ ਮੈਂ ਤੁਹਾਨੂੰ ਸੁਣਾਈ ਜਾਵਾਂ, ਸੁਣਾਈ ਜਾਵਾਂ, ਮੈਂ ਇੱਕ ਗੱਲ ਦਾ ਵੀ ਅਸਰ, ਇੱਕ ਸ਼ਬਦ ਦਾ ਅਸਰ ਨਾ ਕਰਾਂ, ਫਿਰ ਮੈਂ ਮੂਰਖ ਹੋਵਾਂਗਾ। ਫਿਰ ਨਾਨਕ ਲੇਖੈ ਇੱਕ ਗੱਲ, ਹੋਰ ਹਉਮੈ ਝਖਣਾ ਝਾਖ। ਮਹਾਰਾਜ ਜੀ ਕਹਿੰਦੇ ਦਰਗਾਹ ਦੇ ਵਿੱਚ ਕੇਵਲ ਇੱਕ ਹੀ ਗੱਲ, ਜਿਹਨੂੰ ਕਹਿੰਦੇ ਨੇ ਕਿਨਕਾ ਏਕ ਜਿਸ ਜੀਅ ਵਸਾਵੈ ਤਾ ਕੀ ਮਹਿਮਾ ਗਣਨੇ ਆਵੈ। ਉਹਦੇ ਵਿੱਚ ਜਿਹੜਾ ਗਿਆਨ ਹੈ, ਜਿਹੜਾ ਪ੍ਰਵਾਨ ਕੀਤਾ ਹੋਇਆ, ਉਹ ਪ੍ਰਵਾਨ ਹੁੰਦਾ। ਬਾਕੀ ਜਿਹੜਾ ਸਾਰੀਆਂ ਪੜ੍ਹੀਆਂ ਕਿਤਾਬਾਂ ਜਿਹੜੀਆਂ ਨੇ, ਉਹ ਇੱਥੇ ਦਾ ਗਿਆਨ ਜਿਹੜਾ ਇੱਥੇ ਹੀ ਰਹਿ ਜਾਂਦਾ। ਧਿਆਨ ਦੇਣਾ, ਇੱਕ ਕਿਤਾਬੀ ਗਿਆਨ ਹੈ, ਇੱਕ ਰੂਹਾਨੀ ਗਿਆਨ ਹੈ। ਕਿਤਾਬੀ ਗਿਆਨ ਵੀ ਅਸੀਂ ਪੜ੍ਹਿਆ ਤੇ ਇਹਦੇ ਨਾਲ ਨਾਲ ਸਾਨੂੰ ਰੂਹਾਨੀਅਤ ਦਾ ਰੂਹਾਨੀਅਤ ਦੀ ਪੜ੍ਹਾਈ ਵੀ ਕਰਨੀ ਚਾਹੀਦੀ ਸੀ, ਕਿਉਂਕਿ ਕਿਤਾਬੀ ਗਿਆਨ ਹੈ ਸੰਸਾਰ ਤੱਕ ਸੀਮਤ ਹੈ, ਇੱਥੇ ਤੱਕ ਕਾਢਾਂ ਇੱਥੇ ਹੀ ਰਹਿ ਜਾਣੀਆਂ, ਅੱਗੇ ਹੋਰ ਕਾਢਾਂ ਨਿਕਲੀ ਜਾਣੀਆਂ। ਪਰ ਜਿਹੜੀ ਰੂਹਾਨੀਅਤ ਦੀ ਪੜ੍ਹਾਈ ਹੈ, ਇਹ ਸਾਡਾ ਲੋਕ ਵੀ ਤੇ ਪਰਲੋਕ ਜਿਹੜੀ ਹੈ ਸਵਾਰ ਦਿੰਦੀ ਹੈ। ਇਸ ਕਰਕੇ ਜੇਕਰ ਅਸੀਂ ਕੇਵਲ ਪੜ੍ਹਾਈ ਹੀ ਆਪਾਂ ਕਵਾਂਗੇ ਵੀ ਆਪਾਂ ਗ੍ਰੰਥ ਪੜ੍ਹੇ ਨੇ ਜਾਂ ਕਿਤਾਬਾਂ ਪੜ੍ਹੀਆਂ ਨੇ ਜਾਂ ਕੁਝ ਵੀ ਜਾਂ ਕਿਸੇ ਵੀ ਫੀਲਡ ਦੇ ਵਿੱਚ ਆਪਾਂ ਜੀ ਆਹ ਤਜਰਬਾ ਹਾਸਲ ਕੀਤਾ, ਜੇ ਉਹ ਚੀਜ਼ ਜਿਹੜੀ ਹੈ ਪਰ ਉਪਕਾਰ ਦਾ ਰੂਪ, ਪੁੰਨ ਦਾ ਰੂਪ, ਭਲੇ ਦਾ ਰੂਪ ਨਾ ਬਣੀ, ਹੰਕਾਰ ਦਾ ਰੂਪ ਬਣ ਗਈ, ਤੇ ਫਿਰ ਉਹ ਜਿਹੜੀ ਹੈ ਉਹਦਾ ਕੋਈ ਫਾਇਦਾ ਨਹੀਂ, ਉਹਦਾ ਕੋਈ ਅਰਥ ਨਹੀਂ, ਉਹ ਸਾਰਾ ਕੁਝ ਹੰਕਾਰ ਹੋਏਗਾ। ਨਾਨਕ ਲੇਖੈ ਇੱਕ ਗੱਲ, ਹੋਰ ਹਉਮੈ ਝਖਣਾ ਝਾਕ। ਇਹ ਹਉਮੈ ਦੇ ਵਿੱਚ ਫਿਰ ਹੰਕਾਰ ਦੇ ਵਿੱਚ ਝੱਕ ਮਾਰਨਾ ਹੈ, ਭਟਕਦੇ ਫਿਰਨਾ। ਇਸ ਕਰਕੇ ਜੇ ਕਿਸੇ ਕੋਲ ਵਿੱਦਿਆ ਹੈ, ਜੇ ਕਿਸੇ ਕੋਲ ਹੁਨਰ ਹੈ, ਤੇ ਉਸ ਵਿੱਦਿਆ ਨੂੰ ਉਹ ਵੰਡ ਦੇਵੇ। ਗੁਰੂ ਨਾਨਕ ਮਹਾਰਾਜ ਜੀ ਦੇ ਕੋਲੋਂ ਜਿੰਨੀ ਵਿੱਦਿਆ ਸੀ, ਛੇ ਗੁਰੂ ਸਾਹਿਬਾਨ, ਪੰਦਰਾਂ ਭੱਟ ਭਗਤ ਤੇ ਗਿਆਰਾਂ ਭੱਟ ਤੇ ਤਿੰਨ ਗੁਰਸਿੱਖ, ਜਿਨ੍ਹਾਂ ਦੇ ਕੋਲ ਜਿੰਨੀ ਉਹਨਾਂ ਕੋਲ ਵਿੱਦਿਆ ਸੀ, ਉਹਨਾਂ ਨੇ ਸਾਰੀ ਲਿਖ ਦਿੱਤੀ, ਵੰਡ ਦਿੱਤੀ। ਉਹਨਾਂ ਨੇ ਲੁਕੋ ਕੇ ਨਹੀਂ ਰੱਖੀ, ਉਹਨਾਂ ਨੇ ਲੁਕੋ ਕੇ ਨਹੀਂ ਰੱਖੀ। ਦੁਨੀਆ ਦੇ ਵਿੱਚ ਲੋਕ ਇੱਦਾਂ ਹੀ ਮਰ ਜਾਂਦੇ ਨੇ, ਜਿਹੜਾ ਉਹਨਾਂ ਕੋਲ ਹੁਨਰ ਹੁੰਦਾ ਉਹਨਾਂ ਦੇ ਨਾਲ ਹੀ ਮਰ ਜਾਂਦਾ ਹੈ। ਕਈਆਂ ਕੋਲ ਬਹੁਤ ਤਕੜੇ ਹੁਨਰ ਹੁੰਦੇ ਨੇ, ਉਹਨਾਂ ਨੂੰ ਉਹ ਹੁਨਰ ਦੇਣੇ ਚਾਹੀਦੇ ਨੇ, ਸਿਖਾਉਣੇ ਚਾਹੀਦੇ ਨੇ। ਵਿੱਦਿਆ ਵਿਚਾਰੀ ਤਾਂ ਪਰਉਪਕਾਰੀ, ਵਿੱਦਿਆ ਨੂੰ ਵੰਡਣਾ ਚਾਹੀਦਾ, ਵੰਡ ਛਕਣਾ। ਗੁਰੂ ਨਾਨਕ ਮਹਾਰਾਜ ਜੀ ਨੇ ਇਹ ਨਹੀਂ ਕਿਹਾ ਸੀ ਵੀ ਤੁਹਾਡੇ ਕੋਲ ਧਨ ਹੈ ਤੇ ਉਹ ਰੋਟੀ ਛਕਾ ਕੇ ਤੇ ਉਹ ਵੰਡ ਕੇ ਇਕੱਲਾ ਵੀ ਗੱਲ ਬਣ ਗਈ। ਨਹੀਂ, ਜੇ ਕਿਸੇ ਕੋਲ ਕੋਈ ਲਿਆਕਤ ਹੈ, ਕੋਈ ਹੁਨਰ ਹੈ, ਕੋਈ ਗੁਣ ਕਿਸੇ ਕੋਲ ਸਿੱਖਿਆ ਤੇ ਉਹ ਅੱਗੇ ਗੁਣ ਦੇ ਜਾਣਾ ਚਾਹੀਦਾ, ਉਹ ਗੁਣ ਮਰਨਾ ਨਹੀਂ ਚਾਹੀਦਾ। ਇਹਨੂੰ ਵਿੱਦਿਆ ਕਹਿੰਦੇ ਨੇ। ਨਹੀਂ ਤੇ ਜੇ ਫਿਰ ਕਈ ਕਹਿੰਦੇ ਨੇ ਵੀ ਨਾ ਬਈ ਮਰ ਜਾਵਾਂਗਾ ਪਰ ਮੈਂ ਇਹ ਨੁਕਤਾ ਨਹੀਂ ਦੇਣਾ, ਸਿਖਾਉਣਾ ਨਹੀਂ ਕਿਸੇ ਨੂੰ। ਉਹ ਫਿਰ ਕਹਿੰਦੇ ਨੇ ਨਾਨਕ ਲਿਖ ਕੇ ਇੱਕ ਗੱਲ ਹੋਰ ਹਉਮੈ ਝਖਣਾ ਚਾਗ। ਉਹ ਫਿਰ ਅੱਗੇ ਪਿੱਛੇ ਪੜ੍ਹ ਚੁੱਕੇ ਆ, ਹਉ ਵਿੱਚ ਆਇਆ, ਹਉ ਵਿੱਚ ਗਿਆ, ਹਉ ਵਿੱਚ ਜੰਮਿਆ, ਹਉ ਵਿੱਚ ਮੁਆ। ਉਹ ਫਿਰ ਇੱਦਾਂ ਹੀ ਮੈਂ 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 ਕਰਦਾ ਮਰ ਗਿਆ ਤੇ ਫਿਰ ਉਹਦਾ ਕੋਈ ਫਾਇਦਾ ਹੀ ਨਾ ਹੋਇਆ। ਇਸ ਕਰਕੇ ਜੋ ਵੀ ਸਾਡੇ ਪਾਸ ਗੁਰੂਆਂ ਨੇ ਸਾਨੂੰ ਬਖਸ਼ਿਸ਼ ਕੀਤਾ, ਉਹਨੂੰ ਆਪਾਂ ਵੰਡ ਕੇ ਛਕਣਾ। ਪੜ੍ਹਾਈ ਵੀ ਮੁਬਾਰਕ, ਗਿਆਨ ਵੀ ਮੁਬਾਰਕ, ਪਰ ਉਹ ਗਿਆਨ ਵੰਡਿਆ ਜਾਏ, ਸ਼ੇਅਰ ਕੀਤਾ ਜਾਏ, ਵਿਚਾਰ ਕੀਤਾ ਜਾਏ। ਸੋ ਇੰਨੀ ਸੇਵਾ ਪ੍ਰਵਾਨ, ਗੁਰੂ ਸਾਹਿਬ ਮਿਹਰ ਕਰਨ, ਸ਼ਬਦ ਦਾ ਭਾਵ ਅਰਥ ਸਭ ਦੇ ਹਿਰਦਿਆਂ ਤੇ ਵਸੇ। ਮਹਾਰਾਜ ਜੀ ਸਭ ਨੂੰ ਖੁਸ਼ੀਆਂ ਦੇਵੇ, ਸਭ ਦੇ ਬੱਚਿਆਂ ਨੂੰ ਤਰੱਕੀਆਂ ਬਖਸ਼ੇ ਔਰ ਨਿਤਨੇਮ ਬਖਸ਼ੇ, ਅੰਮ੍ਰਿਤ ਵੇਲੇ ਦੀ ਦਾਤ ਬਖਸ਼ੇ। ਸੋ ਗੁਰਬਾਣੀ ਕਥਾ ਦਾ ਆਪ ਜੀ ਨੇ ਬੇਅੰਤ ਸਤਿਕਾਰ ਕੀਤਾ। ਮਹਾਰਾਜ ਤਿਲ ਤਿਲ ਭੇਟ ਕੀਤਾ, ਸਭ ਦਾ ਲੇਖੇ ਵਿੱਚ ਲਾਵੇ, ਹਰ ਮੈਦਾਨ ਫਤਿਹ ਕਰੇ। ਇੰਨੀ ਸੇਵਾ ਪ੍ਰਵਾਨ, ਭੁੱਲ ਚੁੱਕ ਮਾਫ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।